ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਏ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਔਰਤਾਂ ਦੇ ਕਿਹਨਾਂ ਦੋ ਗਲਤੀਆਂ ਕਾਰਨ ਘਰ ਵਿੱਚ ਬਰਕਤਾਂ ਰੁਕ ਜਾਂਦੀਆਂ ਨੇ। ਇਸ ਬਾਰੇ ਅੱਜ ਅਸੀਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਦੇ ਲੜ ਲੱਗ ਸਕੇ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਦੇ ਨੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਵਿਚਾਰ ਸਾਂਝੇ ਕਰਦੇ ਹਾਂ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਹਰ ਘਰ ਦੇ ਵਿੱਚ ਭੈਣਾਂ ਬਹੁਤ ਕੰਮ ਕਰਦੀਆਂ ਨੇ। ਸਾਧ ਸੰਗਤ ਜੀ, ਪ੍ਰਸ਼ਾਦਾ ਵੀ ਬਣਾਉਂਦੀਆਂ ਨੇ, ਘਰ ਦੇ ਹੋਰ ਕੰਮਕਾਰ ਵੀ ਬਹੁਤ ਕਰਦੀਆਂ ਨੇ। ਸਾਧ ਸੰਗਤ ਜੀ, ਜਦੋਂ ਇੱਕ ਭੈਣ ਦੇ ਹੱਥ ਵਿੱਚ ਬਹੁਤ ਵੱਡੀ ਕਲਾ ਹੁੰਦੀ ਹੈ, ਉਹ ਸਾਰੇ ਪਰਿਵਾਰ ਨੂੰ ਪ੍ਰਸ਼ਾਦਾ ਤਿਆਰ ਕਰਕੇ ਦਿੰਦੀ ਹੈ। ਸਾਧ ਸੰਗਤ ਜੀ, ਜੇ ਉਹ ਚਾਹਵੇ ਤੇ ਸਾਰੇ ਪਰਿਵਾਰ ਨੂੰ ਆਪਣੇ ਹੱਥ ਵਿੱਚ ਕਰ ਸਕਦੀ ਹੈ, ਪਰ ਉਹ ਨਹੀਂ ਕਰਦੀ, ਕਿਉਂਕਿ ਸਾਧ ਸੰਗਤ ਜੀ, ਜਦੋਂ ਭੈਣਾਂ ਬੀਬੀਆਂ ਪ੍ਰਸ਼ਾਦਾ ਬਣਾਉਂਦੀਆਂ ਨੇ ਤਾਂ ਉਹਨਾਂ ਦਾ ਧਿਆਨ ਟੀ ਵੀ ਦੇ ਸੀਰ ਸੀਰੀਅਲਾਂ ਵਿੱਚ ਹੁੰਦਾ ਹੈ ਜਾਂ ਫਿਰ ਚੁਗਲੀਆਂ ਵਿੱਚ ਹੁੰਦਾ ਹੈ। ਉਹ ਕਦੇ ਵੀ ਉਸ ਨੂੰ ਪਿਆਰ ਦੇ ਨਾਲ ਨਹੀਂ ਤਿਆਰ ਕਰਦੀ, ਜੋ ਕਿ ਬਹੁਤ ਵੱਡੀ ਗਲਤੀ ਹੈ। ਸਾਧ ਸੰਗਤ ਜੀ, ਜੇ ਭੈਣਾਂ ਜਦੋਂ ਪ੍ਰਸ਼ਾਦਾ ਤਿਆਰ ਕਰਦੀਆਂ ਨੇ, ਉਸ ਸਮੇਂ ਮੂਲ ਮੰਤਰ ਦਾ ਜਾਪ ਕਰਨ ਜਾਂ ਕੋਈ ਹੋਰ ਜਾਪ ਕਰਨ, ਸਾਧ ਸੰਗਤ ਜੀ, ਜਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲੈਣ, ਤਾਂ ਸਾਧ ਸੰਗਤ ਜੀ, ਇਸ ਦੇ ਨਾਲ ਉਸ ਦੇ ਵਿੱਚ ਵਾਹਿਗੁਰੂ ਜੀ ਦੇ ਪਿਆਰ ਦਾ ਰਸ ਭਰ ਜਾਂਦਾ ਹੈ, ਜਿਸ ਦੇ ਨਾਲ ਘਰ ਦੇ ਵਿੱਚ ਬਰਕਤਾਂ ਆਉਂਦੀਆਂ ਨੇ। ਸਾਧ ਸੰਗਤ ਜੀ, ਦੂਸਰੀ ਗਲਤੀ ਭੈਣਾਂ ਜੋ ਕਰਦੀਆਂ ਨੇ, ਸਾਧ ਸੰਗਤ ਜੀ, ਬਹੁਤ ਭੈਣਾਂ ਇੱਦਾਂ ਇੱਦਾਂ ਦੀਆਂ ਵੀ ਨੇ ਜਿਹੜੀਆਂ ਨਾ ਤੇ ਪਾਠ ਕਰਦੀਆਂ ਨੇ, ਨਾ ਹੀ ਗੁਰੂ ਘਰ ਜਾਂਦੀਆਂ ਨੇ। ਸਾਧ ਸੰਗਤ ਜੀ, ਥੋੜ੍ਹਾ ਜਿਹਾ ਸਮਾਂ ਦਿਨ ਦੇ ਵਿੱਚ ਜ਼ਰੂਰ ਵਾਹਿਗੁਰੂ ਜੀ ਲਈ ਜ਼ਰੂਰ ਕੱਢਿਆ ਕਰੋ, ਕਿਉਂਕਿ ਸਾਰਾ ਕੁਛ ਕਰਨ ਕਰਾਉਣ ਵਾਲਾ ਉਹ ਪਰਮਾਤਮਾ ਹੈ। ਸਾਧ ਸੰਗਤ ਜੀ, ਹੋ ਸਕਦਾ ਹੈ ਤਾਂ ਗੁਰੂ ਘਰ ਜ਼ਰੂਰ ਜਾਇਆ ਕਰੋ। ਜਿਹੜੀਆਂ ਭੈਣਾਂ ਨਹੀਂ ਜਾ ਸਕਦੀਆਂ ਤਾਂ ਸਾਧ ਸੰਗਤ ਜੀ, ਉਹ ਘਰੇ ਵਾਹਿਗੁਰੂ ਜੀ ਦਾ ਨਾਮ ਜਪਿਆ ਕਰੋ। ਸਾਧ ਸੰਗਤ ਜੀ, ਇਹਨਾਂ ਦੋ ਕਾਰਨਾਂ ਪਿੱਛੇ ਹੀ ਬਰਕਤਾਂ ਰੁਕ ਜਾਂਦੀਆਂ ਨੇ, ਕਿਉਂਕਿ ਭੈਣਾਂ ਪਹਿਲਾਂ ਤਾਂ ਇਹ ਹੈ ਕਿ ਜਦੋਂ ਪ੍ਰਸ਼ਾਦਾ ਬਣਾਉਂਦੀਆਂ ਨੇ ਵਾਹਿਗੁਰੂ ਦਾ ਜਾਪ ਕਰੋ ਜਾਂ ਫਿਰ ਮੂਲ ਮੰਤਰ ਦਾ ਜਾਪ ਕਰੋ, ਜਿਸ ਦੇ ਨਾਲ ਘਰ ਦੇ ਵਿੱਚ, ਰੁਜ਼ਗਾਰ ਦੇ ਵਿੱਚ ਸਾਧ ਸੰਗਤ ਜੀ ਬਹੁਤ ਬਰਕਤਾਂ ਆਉਂਦੀਆਂ ਨੇ। ਇਹ ਸਭ ਤੋਂ ਵੱਡੀ ਗਲਤੀ ਹੈ ਜੋ ਭੈਣਾਂ ਨਹੀਂ ਕਰਦੀਆਂ। ਸਾਧ ਸੰਗਤ ਜੀ, ਦੂਸਰਾ ਗੁਰੂ ਘਰ ਜ਼ਰੂਰ ਜਾਇਆ ਕਰੋ। ਜਿਹੜੀਆਂ ਭੈਣਾਂ ਕੋਲ ਨਹੀਂ ਟਾਈਮ ਹੈਗਾ, ਉਹ ਭੈਣਾਂ ਘਰੇ ਹੀ ਚੌਵੀ ਘੰਟਿਆਂ ਦੇ ਵਿੱਚੋਂ ਸਿਰਫ ਦਸ ਮਿੰਟ ਵਾਹਿਗੁਰੂ ਜੀ ਲਈ ਜ਼ਰੂਰ ਕੱਢਿਆ ਕਰੋ। ਸਾਧ ਸੰਗਤ ਜੀ, ਅਕਸਰ ਅਸੀਂ ਦੇਖਦੇ ਹਾਂ ਜਿਹੜੀਆਂ ਭੈਣਾਂ ਘਰ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜਪਦੀਆਂ ਨੇ, ਉਹ ਦੋ ਚੀਜ਼ਾਂ ਜ਼ਰੂਰ ਕੋਲ ਰੱਖਿਆ ਕਰੋ, ਜਿਸ ਦੇ ਨਾਲ ਘਰ ਦੇ ਵਿੱਚ ਬਰਕਤਾਂ ਆਉਂਦੀਆਂ ਨੇ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਕੇ ਗੁਰੂ ਮਹਾਰਾਜ ਜੀ ਅੱਗੇ ਬੈਠ ਕੇ ਉਹਨਾਂ ਦੀ ਹਜ਼ੂਰੀ ਵਿੱਚ ਪਾਠ ਕਰਦੇ ਹੋ ਤਾਂ ਸਾਧ ਸੰਗਤ ਜੀ, ਆਪਣੇ ਕੋਲ ਜਲ ਜ਼ਰੂਰ ਰੱਖਿਆ ਕਰੋ। ਜਲ ਕਿਸੇ ਵੀ ਤੁਸੀਂ ਭਾਂਡੇ ਵਿੱਚ ਉਸ ਨੂੰ ਢੱਕ ਕੇ ਰੱਖ ਸਕਦੇ ਹੋ। ਜਿੰਨੀ ਦੇਰ ਤੁਸੀਂ ਵਾਹਿਗੁਰੂ ਜੀ ਦਾ ਨਾਮ ਜਪਦੇ ਹੋ, ਉਨੀ ਦੇਰ ਉਸ ਜਲ ਨੂੰ ਆਪਣੇ ਕੋਲ ਹੀ ਰੱਖਿਆ ਕਰੋ। ਉਸ ਤੋਂ ਬਾਅਦ ਤੁਸੀਂ ਜਲ ਨੂੰ ਘਰ ਦੇ ਵਿੱਚ ਛਿੱਟਾ ਲਗਾ ਸਕਦੇ ਹੋ ਸਾਧ ਸੰਗਤ ਜੀ, ਜਾਂ ਸਾਰਾ ਪਰਿਵਾਰ ਨੂੰ ਤੁਸੀਂ ਪਿਲਾ ਸਕਦੇ ਹੋ, ਜਿਸ ਦੇ ਨਾਲ ਘਰ ਦੇ ਵਿੱਚ ਕੋਈ ਗਲਤ ਚੀਜ਼ਾਂ ਨਹੀਂ ਹੁੰਦੀਆਂ, ਘਰ ਦੇ ਵਿੱਚ ਗਲਤ ਚੀਜ਼ਾਂ ਦਾ ਵਾਸ ਨਹੀਂ ਹੁੰਦਾ, ਜਿਸ ਦੇ ਨਾਲ ਘਰ ਦੇ ਵਿੱਚ ਰਹਿਮਤਾਂ ਹੀ ਹੁੰਦੀਆਂ ਨੇ, ਬਰਕਤਾਂ ਹੀ ਪੈਂਦੀਆਂ ਨੇ। ਸਾਧ ਸੰਗਤ ਜੀ, ਦੂਸਰੀ ਗੱਲ ਇਹ ਹੈ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਰਹਿਤ ਮਰਿਆਦਾ ਰੱਖ ਕੇ ਸ਼ਰਧਾ ਭਾਵਨਾ ਦੇ ਨਾਲ ਕਰਿਆ ਕਰੋ। ਸਾਧ ਸੰਗਤ ਜੀ, ਕਈ ਲੋਕ ਪਾਠ ਤੇ ਕਰਦੇ ਨੇ ਪਰ ਬਾਹਰ ਦੇ ਵਿੱਚ ਸੁਣਾ ਦਿੰਦੇ ਨੇ, ਮੈਂ ਅੱਜ ਇੰਨੇ ਪਾਠ ਕੀਤੇ, ਮੈਂ ਇੰਨੀ ਸੇਵਾ ਕੀਤੀ।
ਉਸ ਤੋਂ ਭਾਵ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ ਤਾਂ ਸਤਿਗੁਰ ਜੀ ਸਾਡਾ ਕੋਈ ਵੀ ਕਾਰਜ ਰਾਸ ਨਹੀਂ ਕਰਦੇ। ਸਾਧ ਸੰਗਤ ਜੀ, ਹੰਕਾਰ ਨਹੀਂ ਲੈ ਕੇ ਆਉਣਾ ਮਨ ਦੇ ਵਿੱਚ, ਰਹਿਮਤ ਅਨੁਸਾਰ ਸਾਧ ਸੰਗਤ ਜੀ ਗੁਰੂ ਜੀ ਤੇ ਭਰੋਸਾ ਰੱਖ ਕੇ ਤੁਸੀਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਪਾਠ ਕਰਨਾ ਹੈ। ਸਾਧ ਸੰਗਤ ਜੀ, ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਕਰਨ ਕਰਾਉਣ ਵਾਲੇ ਤੁਸੀਂ ਆਪ ਹੀ ਹੋ, ਕਿਉਂਕਿ ਸਭ ਕੁਝ ਉਸ ਵਾਹਿਗੁਰੂ ਜੀ ਨੇ ਹੀ ਕਰਨਾ ਹੈ। ਜਦੋਂ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ, ਉਸ ਦੇ ਨਾਲ ਸਾਧ ਸੰਗਤ ਜੀ ਸਭ ਕੁਝ ਤੁਹਾਡੀ ਸੇਵਾ ਕੀਤੀ, ਤੁਹਾਡਾ ਪਾਠ ਕੀਤਾ ਵਿਅਰਥ ਹੈ। ਇਸੇ ਤਰ੍ਹਾਂ ਹੀ ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਹੰਕਾਰ ਨਹੀਂ ਕਰਨਾ। ਹੰਕਾਰ ਤੋਂ ਮਹਾਂਪੁਰਸ਼ ਜੀ ਫਰਮਾਨ ਕਰਦੇ ਨੇ,
ਹਰ ਜੀਉ ਹੰਕਾਰ ਨ ਪਾਵਈ, ਵੇਦ ਕੁ ਕੇ ਸੁਣਾਵਾ।
ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ, ਭਾਈ ਮਨ ਦੇ ਵਿੱਚ ਹੰਕਾਰ ਨਹੀਂ ਲੈ ਕੇ ਆਉਣਾ। ਸਾਡੀ ਬਾਣੀ ਦੇ ਵਿੱਚ ਵੀ ਲਿਖਿਆ ਹੈ, ਸਮੁੱਚੀ ਬਾਣੀ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਬੰਦਿਆ ਹੰਕਾਰ ਤੋਂ ਰਹਿਤ ਹੋ। ਜੇ ਤੂੰ ਹੰਕਾਰ ਕਰੇਂਗਾ, ਸਤਿਗੁਰ ਨੇ ਤੇਰੇ ਕਦੇ ਵੀ ਕਾਰਜ ਨਹੀਂ ਸਵਾਰਨੇ। ਕਾਰਨ ਹੈ ਕਾਰਜ ਨਾ ਸਵਾਰਨ ਦਾ ਮੁੱਖ ਕਾਰਨ ਕੀ ਹੈ? ਹੰਕਾਰ। ਜਦੋਂ ਸਾਡੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ, ਉੱਥੇ ਸਾਡਾ ਪਾਠ ਕੀਤਾ, ਸੇਵਾ ਕੀਤੀ ਸਾਰੀ ਵਿਅਰਥ ਹੈ। ਸਾਧ ਸੰਗਤ ਜੀ, ਤੁਸੀਂ ਸ਼ਰਧਾ ਭਾਵਨਾ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਜਿਹੜੀਆਂ ਭੈਣਾਂ ਪਾਠ ਨਹੀਂ ਕਰ ਸਕਦੀਆਂ ਤਾਂ ਉਹ ਵਾਹਿਗੁਰੂ ਜੀ ਦਾ ਜਾਪ ਕਰਿਆ ਕਰੋ, ਮੂਲ ਮੰਤਰ ਦਾ ਜਾਪ ਕਰਿਆ ਕਰੋ। ਜੇ ਹੋ ਸਕੇ ਤਾਂ ਪੰਜ ਬਾਣੀਆਂ ਦਾ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਸਾਰੇ ਕੰਮ ਕਰਦੇ ਹਾਂ, ਸਾਰੇ ਘਰ ਦੇ ਕੰਮ ਕਰਦੇ ਹਾਂ, ਰੋਟੀ ਬਣਾਉਂਦੇ ਹਾਂ, ਕੱਪੜੇ ਧੋਂਦੇ ਹਾਂ, ਸਾਰੇ ਕੰਮ ਕਰਦੇ ਹਾਂ। ਬਸ ਸਾਡੇ ਕੋਲ ਇੱਕ ਵਾਹਿਗੁਰੂ ਜੀ ਲਈ ਟਾਈਮ ਨਹੀਂ, ਜੋ ਸਾਨੂੰ ਸਭ ਕੁਝ ਦਿੰਦਾ ਹੈ। ਸਾਧ ਸੰਗਤ ਜੀ, ਉਹ ਸਾਡੇ ਦਿਲ ਦੀਆਂ ਜਾਣਦਾ ਹੈ। ਪਰਮਾਤਮਾ ਸਭ ਕੁਝ ਜਾਣੀ ਜਾਣ ਹੈ। ਜਦੋਂ ਅਸੀਂ ਸ਼ਰਧਾ ਭਾਵਨਾ ਦੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਸਾਧ ਸੰਗਤ ਜੀ, ਤਾਂ ਵਾਹਿਗੁਰੂ ਜੀ ਸਾਡੀ ਜ਼ਰੂਰ ਝੋਲੀ ਵਿੱਚ ਖੈਰ ਪਾਉਂਦੇ ਨੇ। ਸਾਧ ਸੰਗਤ ਜੀ, ਇਹ ਸੀ ਆਪਣੀ ਕਥਾ। ਜੇ ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਸਾਧ ਸੰਗਤ ਜੀ, ਕੱਲ੍ਹ ਨੂੰ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਵਾਂਗੇ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।